ਖਨੌਰੀ ਮੋਰਚੇ ਦੇ ਉੱਪਰ ਤੁਹਾਨੂੰ ਹਰ ਇੱਕ ਤਸਵੀਰ ਵਿਖਾ ਰਹੇ ਹਾਂ ਕਿ ਕਿਸ ਢੰਗ ਦੇ ਨਾਲ ਮੌਸਮ ਵੀ ਅੱਜ ਕਰਵਟ ਲੈਂਦਾ ਹੋਇਆ ਨਜ਼ਰ ਆਇਆ। ਹਾਲਾਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ ਸੰਤਾਲੀਵੇਂ ਦਿਨ ਪਹੁੰਚ ਚੁੱਕਿਆ ਹੈ, ਲੇਕਿਨ ਦੂਜੇ ਪਾਸੇ ਜਿਹੜੇ ਮੌਸਮ ਨੇ ਕਰਵਟ ਲਿੱਤੀ ਹੈ ਔਰ ਅਚਾਨਕ ਜਿਹੜਾ ਮੀਂਹ ਸ਼ੁਰੂ ਹੋ ਗਿਆ, ਇਹ ਵੱਡੀ ਪਰੇਸ਼ਾਨੀ ਦਾ ਸਬਬ ਵੀ ਬਣਦਾ ਹੋਇਆ ਨਜ਼ਰ ਆਇਆ, ਕਿਉਂਕਿ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਸ ਢੰਗ ਦੇ ਨਾਲ ਵੱਡੀ
ਇਸ ਗੱਲ ਦੀ ਅੱਜ ਵਧਾਈ ਹੈ ਕਿ ਅੱਜ ਵਾਲੀਆਂ ਜਿਹੜੀਆਂ ਮਿਲਾ ਕੇ ਤੇ ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਹੋ ਗਈਆਂ, ਪੰਜਾਹ ਹਜ਼ਾਰ। ਔਰ ਕੋਈ ਵੀ ਕਿਸੇ ਤੇ ਕੋਈ ਕੇਸ ਨਹੀਂ ਚੱਲਦਾ, ਕੋਈ ਪੀ I L ਨਹੀਂ, ਕੋਈ ਕੋਰਟ ਦੇ ਵਿੱਚ ਨਹੀਂ। ਅਸੀਂ ਇਹ ਸਾਰਾ ਕੁਝ ਪਹਿਲਾਂ ਕਲੀਅਰ ਕਰਦੇ ਹਾਂ ਕੋਰਟ 'ਚੋਂ ਕਿ ਜਿਹੜੇ ਅੱਜ ਚਾਰ ਸੌ ਪਚਾਸੀ ਜਾਂ ਤੇਰਾਂ ਜਿਨ੍ਹਾਂ ਨੂੰ ਅਸੀਂ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ, ਅਸੀਂ ਕੋਈ ਖਬਰਾਂ ਲਵਾਉਣ ਵਾਸਤੇ ਲੈਟਰ ਨਹੀਂ ਦੇ ਰਹੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਬਿਨਾਂ ਸਿਫਾਰਿਸ਼ ਦੇ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਹਾਲ ਹੀ 'ਚ ਨਿਆਂ ਤੇ ਸਿਹਤ ਵਿਭਾਗ ਦੇ ਵੱਖ-ਵੱਖ ਅਹੁਦਿਆਂ ਲਈ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ, ਤਾਂ ਇਸੇ ਦੌਰਾਨ ਖੁਸ਼ੀ 'ਚ ਕਈ ਨੌਜਵਾਨਾਂ ਦੀਆਂ ਅੱਖਾਂ ਵੀ ਨਮ ਹੋ ਗਈਆਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਗਨਦੀਪ ਕੌਰ ਹੈ। ਮੈਂ ਪਿਛਲੇ ਸੋਲਾਂ ਸਾਲਾਂ ਤੋਂ ਕੰਟਰੈਕਟ ਤੇ ਜੌਬ ਕਰ ਰਹੀ ਸੀ ਤੇ ਚਾਂਸ ਨਹੀਂ ਮਿਲਿਆ ਕਦੇ ਰੈਗੂਲਰ ਭਰਤੀ ਲਈ। ਪੇਪਰ ਦਿੱਤੇ, ਹੋਏ ਨਹੀਂ ਰੈਗੂਲਰ, ਤਾਂ ਕੰਟਰੈਕਟ ਤੇ ਨਿਕਲਿਆ। ਸੋਲਾਂ ਸਾਲਾਂ ਬਾਅਦ ਮੇਰੀ ਰੂੜੀ ਦੀ ਸੁਣੀ ਗਈ ਨਾ, ਉਹ ਹੋਇਆ ਜੀ। Thank you sir.
Punjab ਸਰਕਾਰ ਵੱਲੋਂ ਹੁਣ ਤੱਕ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਟੀਚਾ ਅਜਿਹੇ ਨੌਜਵਾਨਾਂ ਨੂੰ ਵੀ ਨੌਕਰੀ ਦੇ ਮੌਕੇ ਦੇਣਾ ਹੈ ਜੋ ਸਰਕਾਰੀ ਨੌਕਰੀਆਂ ਦਾ ਸੁਪਨਾ ਦੇਖਦੇ ਦੇਖਦੇ ਆਪਣੀ ਉਮਰ ਵੀ ਲੰਘਾ ਚੁੱਕੇ ਹਨ।
ਗਿਣਤੀ ਦੇ ਵਿੱਚ ਕਿਸਾਨ ਡਟੇ ਹੋਏ ਨੇ ਔਰ ਮੌਸਮ ਜਿਹੜਾ ਕਰਵਟ ਲੈਂਦਾ ਨਜ਼ਰ ਆਇਆ, ਉਸ ਦੀ ਜਿਹੜੀ ਮਾਰ ਪੈ ਰਹੀ ਹੈ। ਪੰਗੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਮੋਰਚੇ ਦੇ ਵਿੱਚ ਹਾਲਾਂਕਿ ਮੁਸ਼ਕਲਾਂ ਬਹੁਤ ਆ ਰਹੀਆਂ ਨੇ, ਲੇਕਿਨ ਹੌਸਲੇ ਜਿਹੜੇ ਨੇ ਉਹ ਬੁਲੰਦ ਨੇ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਹੈਗੀ ਆ, ਡੱਲੇਵਾਲ ਸਾਹਿਬ ਸੰਤਾਲੀਵੇਂ ਦਿਨ ਚ ਹੈਗੇ ਆ ਮਰਨ ਵਰਤ ਤੇ, ਔਰ ਜਿਹੜੀ ਤੁਸੀਂ ਬਾਰਿਸ਼ ਦੀ ਗੱਲ ਕੀਤੀ ਆ ਤਾਂ ਉਸ ਇਨਸਾਨ ਦਾ ਹੌਸਲਾ ਕਿੱਡਾ ਹੋਊ, ਕਿੱਡਾ ਦ੍ਰਿੜ ਮਨ ਹੋਊ। ਸੰਤਾਲੀਵੇਂ ਦਿਨ ਚ ਹੈਗੇ, ਉਮਰ ਨੂੰ ਵੇਖ ਕੇ, ਸਾਰੀਆਂ ਚੀਜ਼ਾਂ ਨੂੰ ਵੇਖ ਕੇ, ਤਾਂ ਸਾਡਾ ਜਿਹੜਾ ਹੈਗਾ ਜੇ ਮੌਸਮ 'ਚ ਅਸੀਂ ਇਹਦੇ ਵਿੱਚ ਬੈਠੇ ਆ ਤਕੜੇ ਇਰਾਦੇ ਨਾਲ, ਛੋਟੇ ਤੋਂ ਲੈ ਕੇ ਵੱਡੇ ਭੈਣ ਭਾਈ, ਨੌਜਵਾਨ ਵੀਰ, ਬਜ਼ੁਰਗ ਬੈਠੇ ਨੇ। ਦੇਖੋ, ਇੱਕ ਕੁਦਰਤੀ ਹੈ ਸਾਡਾ ਜਿਹੜਾ ਪੰਜਾਬ ਦਾ ਇਤਿਹਾਸ ਤੋਂ ਮਿਲਿਆ ਸਾਨੂੰ ਇਹ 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 ਕੁਝ ਕਰਨੇ ਨੂੰ। ਸੋ ਮੈਂ ਸਮਝਦਾ ਵੀ ਬਹੁਤ ਵੱਡੀ ਗੱਲ ਹੈਗੀ ਆ। ਦੇਖੋ, ਮੌਸਮ ਨੇ ਆਪਣਾ ਕੰਮ ਕਰਨਾ, ਅਸੀਂ ਤਾਂ ਆਪਣਾ ਕੰਮ ਤੇਰਾਂ ਫਰਵਰੀ ਤੋਂ ਕਰ ਹੀ ਰਹੇ ਹਾਂ। ਸੋ ਜੋ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਆਪਣੀ ਡਿਊਟੀ ਖੂਬ ਨਿਭਾਉਣੇ ਦੀ ਕੋਸ਼ਿਸ਼ ਕੀਤੀ, ਉਹ ਤੇ ਅੱਜ ਅਟਲ ਨੇ ਸੰਤਾਲੀਵੇਂ ਦਿਨ 'ਚ। ਗੱਲ ਕੀ ਆ, ਸੱਤ ਲੱਖ ਕਿਸਾਨ ਖੁਦਕਸ਼ੀ ਕਰ ਗਏ ਕਰਜ਼ਾ ਦੇ ਜਾਂ ਕਿਸੇ ਵੀ ਖੇਤੀ ਨੂੰ ਸੰਬੰਧਿਤ ਲੈ ਕੇ, ਉਹਨਾਂ ਨੂੰ ਬਚਾਉਣ ਲਈ ਤਾਂ ਅੱਜ ਪੂਰੇ ਦ੍ਰਿੜ ਇਰਾਦੇ ਨਾਲ ਖਨੌਰੀ ਮੋਰਚਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈਗਾ। ਸੋ ਮੈਂ ਸਮਝਦਾ ਜੇ ਕਿਤੇ ਮਾੜੀ ਮੋਟੀ ਕਮੀ ਪੇਸ਼ੀ ਬਰਸਾਤਾਂ 'ਚ ਆ ਜਾਂਦੀ ਹੈ, ਦੇਖੋ ਹੁਣ ਆਪਾਂ ਖੜੇ ਆ, ਇਹ ਹੁਣ ਟੈਂਟ ਚੋ ਰਿਹਾ ਹੈਗਾ, ਪਿੱਛੇ ਪੱਕਾ ਕਰ ਲਿਆ ਤਾਂ ਜਿਹੀ ਦੀ ਵਿਵਸਥਾ ਹੁੰਦੀ ਹੈ। ਅੱਜ ਜਿਹੜੀਆਂ ਖਾਮੀਆਂ ਰਹੀਆਂ, ਕੱਲ੍ਹ ਨੂੰ ਕੋਸ਼ਿਸ਼ ਕਰਕੇ ਮੀਟਿੰਗ ਕਰਕੇ ਜਿਹੜੀਆਂ ਹੈ ਉਹਦੇ ਵਿੱਚ ਲੀਡਰਸ਼ਿਪ ਕਰਕੇ ਫਿਰ ਉਹਦੇ ਵਿੱਚ ਵਿਚਾਰ ਕੇ ਅਗਲਾ ਵੀ ਨਾਲ ਦੀ ਨਾਲੇ ਮਸਲੇ ਹੱਲ ਕਰਾਂਗੇ। ਸਭ ਤੋਂ ਵੱਡੀ ਥੋੜ੍ਹੀ ਜਿਹੀ ਪ੍ਰੋਬਲਮ ਲੰਗਰਾਂ ਦੀ ਆ ਜਾਂਦੀ ਹੈ ਜੀ।
ਲੇਕਿਨ ਪੰਗ ਸਾਹਿਬ, ਤੁਹਾਨੂੰ ਨਹੀਂ ਲੱਗਦਾ ਲੰਗਰਾਂ ਦੀ ਬਿਲਕੁਲ, ਕਿਉਂਕਿ ਮੈਂ ਪਿੱਛੇ ਵੀ ਵਿਖਾਉਣਾ ਚਾਹੂੰਗਾ, ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਤਸਵੀਰ ਜ਼ਰੂਰ ਵਿਖਾਏ ਕਿ ਜਿਸ ਢੰਗ ਦੇ ਨਾਲ ਲੰਗਰ ਜਿਹੜੇ ਨੇ ਓਪਨ ਦੇ ਵਿੱਚ ਬਣਦੇ ਨੇ ਔਰ ਜਦੋਂ ਮੀਂਹ ਪੈਂਦਾ ਹੈ ਤੇ ਆਹ ਅੱਗ ਜਿਹੜੀ ਹੈ ਉਹ ਵੀ ਬੁਝਦੀ ਹੋਈ ਨਜ਼ਰ ਆਉਂਦੀ ਹੈ, ਯਾਨੀ ਦਿੱਕਤਾਂ ਜ਼ਰੂਰ ਹੁੰਦੀਆਂ ਨੇ। ਜਦੋਂ ਇਸ ਤਰ੍ਹਾਂ ਦੀ ਦਿੱਕਤਾਂ ਆਉਂਦੀਆਂ ਨੇ ਤੇ ਫਿਰ ਹੌਸਲਿਆਂ ਤੇ ਫਰਕ ਨਹੀਂ ਪੈਂਦਾ ਇਸ ਦਾ?
ਨਹੀਂ ਨਹੀਂ, ਸਾਨੂੰ ਕਦੇ ਨਹੀਂ ਹੌਸਲੇ ਫਰਕ। ਇਹਦੇ ਵਿੱਚ ਪਤਾ ਕੀ ਹੁੰਦਾ ਜੀ, ਪ੍ਰੋਬਲਮ ਤਾਂ ਲੰਗਰਾਂ 'ਚ ਬਹੁਤ ਵੱਡੀ ਆਉਂਦੀ ਹੈ, ਕਿਉਂਕਿ ਕਿਹੜੇ ਇੱਥੇ ਜਗ੍ਹਾ ਹੈਗੀ ਆ, ਇੱਥੇ ਤਾਂ ਓਪਨ ਆ ਸਾਰਾ ਕੁਝ, ਖੁੱਲੀ ਛੱਤ ਥੱਲੇ ਆ। ਜਿਵੇਂ ਲੱਕੜ ਆ, ਲੱਕੜ ਗਿੱਲੀ ਹੋ ਗਈ ਤਾਂ ਵੱਡੀ ਪ੍ਰੋਬਲਮ ਆ। ਜਿਹੜੇ ਚੁੱਲ੍ਹੇ ਵੀ ਸਾਡੇ ਬਣੇ ਹੋਏ ਆ ਉਹ ਬਾਹਰ ਬਣੇ ਹੋਏ ਆ। ਸੋ ਮੈਂ ਸਮਝਦਾ ਉਹੀ ਚੀਜ਼ 'ਚ ਤਾਂ ਇੱਕ ਲੜਾਈ ਦਾ ਮਤਲਬ ਹਾਕਮ ਧਿਰਾਂ ਨੂੰ ਵੇਖਣਾ ਚਾਹੀਦਾ, ਜਿਹੜੇ ਰਾਜ ਭਾਗ 'ਚ ਬੈਠੇ ਨੇ ਵੀ ਅਸੀਂ ਮਤਲਬ ਲੋਕਤੰਤਰ ਤਾਨਾਸ਼ਾਹੀ ਲੈ ਕੇ ਬੈਠੇ ਆ, ਪਰ ਜਿਹੜੇ ਕਿਸਾਨ ਹੱਕ ਸੱਚ ਦੀ ਗੱਲ ਕਰਦੇ ਨੇ, ਉਹ ਚਾਹੇ ਧੁੱਪ ਹੋਵੇ, ਚਾਹੇ ਬਰਸਾਤਾਂ ਹੋਣ, ਚਾਹੇ ਠੰਡ ਹੋਵੇ, ਦੇਖੋ ਹੁਣ ਜ਼ੀਰੋ ਮਾਈਨਸ ਵੀ ਚਲੇ ਜਾਂਦਾ ਟੈਂਪਰੇਚਰ 'ਚ, ਉਹ ਬੜੇ ਇਰਾਦੇ ਨਾਲ ਬੜੇ ਉਹਦੇ ਨਾਲ ਬੈਠੇ ਨੇ। ਪਰ ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੀਆਂ ਬੋਲੀਆਂ ਗੂੰਗੀਆਂ ਸਰਕਾਰਾਂ ਚੁੱਪ ਕਰਕੇ ਬੈਠੀਆਂ, ਉਹਨਾਂ ਲਈ ਇਹ ਬਹੁਤ ਵੱਡਾ ਸਵਾਲ ਹੈ ਇਹ ਜਿਹੇ ਮੌਸਮਾਂ ਦੇ ਵਿੱਚ।
ਹਜੇ ਗੱਲਬਾਤ ਦਾ ਕੋਈ ਰਾਹ ਖੁੱਲਦਾ ਨਜ਼ਰ ਨਹੀਂ ਆ ਰਿਹਾ,
ਨਹੀਂ, ਹਲੇ ਕੋਈ ਗੱਲਬਾਤ ਨਹੀਂ ਹੋਈ।
ਕੋਈ ਮੈਸੇਜ ਨਹੀਂ ਆਇਆ, ਕੋਈ ਲੈਟਰ ਨਹੀਂ ਆਇਆ ਵੀ ਹਾਂ ਆ ਜਾਓ ਮੁੜ ਕੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ।
ਜਦ
ਹਜੇ ਵੀ ਡੈਡ ਲੋਕ ਦੀ ਸਿਚੁਏਸ਼ਨ।
ਜੇਕਰ ਕੋਈ ਵੀ ਮੈਸੇਜ ਆਉਂਦਾ ਜੀ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਅਸੀਂ ਉਜਾਗਰ ਕਰਦੇ, ਕਿਉਂਕਿ ਜਿਹੜੀ ਨਾਨ ਪੋਲੀਟੀਕਲ ਦੀ ਸੋਚ ਉਹ ਤਾਂ ਬਿਲਕੁਲ ਖੁੱਲੀ ਕਿਤਾਬ ਹੈਗੀ, ਅਸੀਂ ਲੁਕੋ ਕੇ ਕੀ ਕਰਨਾ ਜੀ ਕਦੇ।
ਪੰਗ ਸਾਹਿਬ, ਚਾਹੁੰਦੀਆਂ ਕੀ ਨੇ ਸਰਕਾਰਾਂ?
ਦੇਖੋ ਸਰਕਾਰ ਜਿਹੜਾ ਜ਼ਬਰ ਕਰਕੇ ਸਬਰ ਦਾ ਅੰਤ ਹੁੰਦਾ, ਹੁਣ ਤਾਂ ਸਬਰੇ ਚੈੱਕ ਕਰ ਰਹੀਆਂ। ਸੋ ਮੈਂ ਸਮਝਦਾ ਜਿਹੜੀ ਵੋਟ ਰਾਜਨੀਤੀ ਹੈਗੀ ਆ, ਇੱਥੇ ਲੋਕਾਂ ਨੂੰ ਬੜਾ ਅਵੇਅਰ ਹੋਣਾ ਪਊਗਾ। ਸਾਡੇ ਵੀ ਕੁਝ ਵੀਰ ਜਦੋਂ ਇਲੈਕਸ਼ਨ ਆਉਂਦੀ ਆ ਉਦੋਂ ਇਹ ਇਹ ਚੀਜ਼ਾਂ ਸੋਚਦੇ ਨਹੀਂ ਹੈਗੇ। ਸਰਕਾਰਾਂ ਦੇ ਜਿਹੜੇ ਡਰਾਮੇ ਹੁੰਦੇ ਨੇ ਜਾਂ ਸੱਚ ਝੂਠ ਬੋਲ ਕੇ ਮੈਨੀਫੈਸਟੋ, ਇਹਨਾਂ 'ਚ ਬਹੁਤ ਕੁਝ ਕੂੜ ਪ੍ਰਚਾਰ ਕਰਕੇ ਵੋਟਾਂ ਲੈ ਜਾਂਦੇ ਆ। ਪਰ ਸਦਾ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ, ਸਦਾ ਰਾਜ ਭਾਗ ਨਹੀਂ ਰਹਿੰਦੇ, ਇਹ ਸਰਕਾਰਾਂ ਨੂੰ ਜ਼ਰੂਰ ਸੁਣ ਲੈਣਾ ਚਾਹੀਦਾ। ਪਰ ਜਿਹੜਾ ਇੱਕ ਵਾਰ ਇਸ ਟੀਮ ਤੋਂ ਬਾਹਰ ਚਲੇ ਗਿਆ, ਮੁੜ ਕੇ ਪੈਰ ਨਹੀਂ ਲੱਗਦੇ। ਚਾਹੇ ਸੈਂਟਰ ਸਰਕਾਰ ਨੇ ਸਵਾਮੀਨਾਥਨ ਰਿਪੋਰਟ ਨੂੰ ਲੱਭ ਕੇ ਦੱਬ ਕੇ ਰੱਖਿਆ ਹੈਗਾ, ਕੁਛ ਵੀ ਹੋ ਗਿਆ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਵੀ, ਮੁੜ ਕੇ ਅੱਜ ਦੇਖ ਲਓ ਉਸ ਟਾਈਮ ਤੋਂ ਦਸ ਦਸ ਸਾਲ ਹੋ ਗਏ, ਦਸ ਸਾਲ ਤੋਂ ਪੈਰ ਨਹੀਂ ਲੱਗ ਰਹੇ। ਸਦਾ ਭਾਗ ਬੀਜੇਪੀ ਦੇ ਨਹੀਂ ਰਹਿਣੇ, ਨਾ ਮੋਦੀ ਜੀ ਦੇ ਰਹਿਣੇ। ਲੋਕਤੰਤਰ ਵਿੱਚ ਜਨਤਾ ਵੱਡੀ ਹੁੰਦੀ ਹੈ, ਲੋਕ ਵੱਡੇ ਹੁੰਦੇ ਨੇ। ਪਰ ਮੈਂ ਇੱਕ ਗੱਲ ਜ਼ਰੂਰ ਸਮਝੂੰਗਾ, ਕਿਸਾਨੀ ਮਸਲਿਆਂ 'ਚ ਕਿਸਾਨ ਮਜ਼ਦੂਰ ਵੱਡਾ ਹੈਗਾ। ਜੇ ਉਹ ਸੋਚਣ ਵੀ ਰਾਜ ਭਾਗ ਅਸੀਂ ਅੱਜ ਕੁਰਸੀਆਂ ਤੇ ਚਲਾ ਲੈਣਗੇ, ਪਰ ਸਮਾਂ ਐਸਾ ਆਊਗਾ ਕਈ ਵਾਰ ਫਿਰ ਕੁਰਸੀ ਵੀ ਨਹੀਂ ਲੱਭਦੀ ਔਰ ਫਿਰ ਜਗ੍ਹਾ ਵੀ ਨਹੀਂ ਲੱਭਦੀ ਔਰ ਫਿਰ ਕਿਤੇ ਜਾਣੇ ਦਾ ਮੌਕਾ ਨਹੀਂ ਮਿਲਦਾ। ਜੇ ਕਿਤੇ ਜਾਂਦੇ ਹਾਂ, ਜਨਤਾ ਜਦੋਂ ਜਵਾਬ ਦੇਣ ਲੱਗ ਜਾਵੇ ਉਦੋਂ ਫਿਰ ਹਾਲਾਤ ਐਸੇ ਬਣ ਜਾਂਦੇ ਆ, ਫਿਰ ਸਮਝ ਤੋਂ ਬਾਹਰ ਹੋ ਜਾਂਦਾ।
ਇੱਕ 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 ਆਖਰੀ ਸਵਾਲ, ਅੱਜ ਇੱਕ ਹੋਰ ਮੁਹਿੰਮ ਸ਼ੁਰੂ ਹੋ ਗਈ ਯਾਨੀ ਏਕਤਾ ਦੀ, ਵੀ ਸਾਰੇ ਇਕੱਠੇ ਹੋ ਜਾਓ।
ਤਾਂ ਅਸੀਂ
ਕੇਂਦਰ ਇਹ ਕਹਿੰਦਾ ਵੀ ਕੱਲੀ ਕੱਲੀ ਜਥੇਬੰਦੀ ਨਾਲ ਗੱਲਬਾਤ ਨਹੀਂ ਕਰ ਸਕਦੇ, ਸਾਰੇ ਕਿਸਾਨ ਰਲ ਕੇ ਆ ਜਾਣ, ਗੱਲਬਾਤ ਦਾ ਸਿਲਸਿਲਾ ਸ਼ੁਰੂ। ਅੱਜ ਮੁੜ ਤੋਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਨ ਲਈ ਔਰ ਸਾਰਿਆਂ ਨੂੰ ਇਕੱਠਾ ਕਰਨ ਲਈ ਇੱਕ ਹੋਰ ਲੈਟਰ ਜਾ ਰਿਹਾ ਹੈ।
ਲੇਕਿਨ ਪਿਛਲੇ ਦਿਨਾਂ ਦੇ ਵਿੱਚ ਜਿਸ ਢੰਗ ਦੇ ਨਾਲ ਵਿਖਰੇਵੇਂ ਹੋਏ ਸੀ, ਬਿਆਨਬਾਜ਼ੀਆਂ ਵੀ ਹੋਈਆਂ ਸੀ, ਦੂਸ਼ਣਬਾਜ਼ੀ ਵੀ ਹੋਈ ਸੀ ਇੱਕ ਦੂਜੇ ਦੇ ਖਿਲਾਫ, ਤੁਹਾਨੂੰ ਲੱਗਦਾ ਹੈ ਕਿ ਆ ਜਿਹੜੀ ਸ਼ੁਰੂਆਤ ਹੋਈ ਹੈ ਏਕਤਾ ਦੀ, ਆ ਰੰਗ ਲਿਆਉਂਦੀ ਹੋਈ ਨਜ਼ਰ ਆਊਗੀ?
ਦੇਖੋ, ਇੱਕ ਤਾਂ ਤੇਰਾਂ ਜਦੋਂ ਤੇਰਾਂ ਫਰਵਰੀ ਤੋਂ ਬੈਠੇ, ਉਦੋਂ ਵੀ ਸਾਡੇ ਤੇ ਬੜੇ ਕਮੈਂਟ ਹੋਏ ਸੀ। ਇਹ ਸਾਰੀਆਂ ਗੱਲਾਂ ਵਿਚਰਦੀਆਂ ਹੈਗੀਆਂ। ਸਾਡੇ ਜਿਹੜੇ ਮਤਭੇਦ ਆ, ਉਹ ਵਿਚਾਰਾਂ ਦੇ ਹੈਗੇ ਆ, ਸਾਡੀ ਕਿਹੜੇ ਕਿਸੇ ਨਾਲ ਵੱਟ ਸਾਂਝੀ ਹੈਗੀ, ਮੰਗਾਂ ਸੇਮ ਨੇ। ਸੋ ਮੈਂ ਸਮਝਦਾ ਪੋਜ਼ਿਟਿਵ ਵਾਲੀ ਗੱਲ ਹੈਗੀ ਆ। ਦੋਨੇ ਫੋਰਮਾਂ ਵੱਲੋਂ ਅਸੀਂ ਧੰਨਵਾਦ ਵੀ ਕਰਦੇ ਹਾਂ ਜੋ ਕੱਲ ਐਸਕੇਐਮ ਦੀ ਲੀਡਰਸ਼ਿਪ ਆਈ ਸੀ, ਜਿਹੜੀ ਕਮੇਟੀ ਉਹਨਾਂ ਨੇ ਬਣਾਈ ਹੋਈ ਆ। ਸੋ ਅੱਜ ਜਿਹੜੀ ਉਹਨਾਂ ਨੇ ਪੰਦਰਾਂ ਤਰੀਕ ਦੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ ਨਾਲ ਮੀਟਿੰਗ ਦੀ ਗੱਲ ਕੀਤੀ ਸੀ, ਅਸੀਂ ਉਹ ਤੇ ਅੱਜ ਚਿੱਠੀ ਲਿਖੀ ਆ ਵੀ ਐਮਰਜੈਂਸੀ ਮੀਟਿੰਗ ਹੋਣੀ ਚਾਹੀਦੀ ਆ। ਉਹ ਖਨੌਰੀ ਬਾਰਡਰ ਤੇ ਜਿਹੜੀ ਲੀਡਰਸ਼ਿਪ ਆ, ਉਹਨੂੰ ਬਾਹਰ ਜਾਣਾ ਕਈ ਨਾ ਮੁਸ਼ਕਲਾਂ ਹੈਗੀਆਂ, ਕਿਉਂਕਿ ਦੇਖੋ ਅੱਜ ਗਿਆਰਾਂ ਤਰੀਕ 'ਚ ਖੜੇ ਆ, ਪੰਦਰਾਂ ਤਰੀਕ ਆ। ਸਾਡੇ ਲਈ ਜਿਹੜਾ ਸਮਾਂ ਇੱਕ ਮਿੰਟ ਦੋ ਸਕਿੰਟ, ਦੇਖੋ ਕੀਲੇ ਇੱਥੇ ਕਿਸੇ ਦੇ ਨਹੀਂ ਗੱਡੇ ਹੋਏ, ਪਰ ਡੱਲੇਵਾਲ ਸਾਹਿਬ ਦੀ ਸਾਹ ਸਿਹਤ ਨਾਜ਼ੁਕ ਦੇਖ ਕੇ ਪੰਦਰਾਂ ਕਦੋਂ ਆ ਰਹੀ ਆ, ਪੰਜ ਦਿਨ ਬਾਅਦ ਆ ਰਹੀ ਆ, ਉਸ ਚੀਜ਼ ਨੂੰ ਸਾਨੂੰ ਜਲਦੀ ਤੋਂ ਜਲਦੀ ਐਮਰਜੈਂਸੀ ਮੀਟਿੰਗ ਕਰਕੇ ਅਗਲੀਆਂ ਚੀਜ਼ਾਂ ਤੈਅ ਕਰ ਲੈਣੀਆਂ ਚਾਹੀਦੀਆਂ। ਅਸੀਂ ਪੋਜ਼ਿਟਿਵ ਆ, ਸਾਡੀ ਸੋਚ ਪੋਜ਼ਿਟਿਵ ਆ। ਅਸੀਂ ਮਤਲਬ ਜਿਹੜੀਆਂ ਮੰਗਾਂ ਲੜ ਰਹੇ ਆ, ਉਹ ਤੇ ਉਹਨਾਂ ਨੂੰ ਜਦੋਂ ਬੈਠਾਂਗੇ ਕੋਈ ਪ੍ਰੋਬਲਮ ਨਹੀਂ। ਆਏ ਆ, ਸਭ ਦਾ welcome ਕੀਤਾ, ਅਸੀਂ ਤਾਂ ਕਿਸੇ ਤੇ ਕਿੰਤੂ ਪਰੰਤੂ ਕੀਤਾ ਹੀ ਨਹੀਂ, ਕੋਈ ਵੀ ਆਇਆ।